ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜਿਹੜੀ ਡੀਲ ਹੈ, ਬੜੇ ਟੌਪ ਦੀ ਡੀਲ ਹੈ, ਕਮਰਸ਼ੀਅਲ ਡੀਲ ਹੈ। ਸਰਦੂਲਗੜ੍ਹ ਤੋਂ ਤਕਰੀਬਨ 8 ਕਿਲੋਮੀਟਰ ਦੂਰ ਰਤੀਆ ਰੋਡ ਦੇ ਉੱਤੇ ਸਵਾ 3 ਕਿੱਲਿਆਂ ਦਾ ਟੱਕ ਹੈ, ਸਾਂਝਾ ਟੱਕ ਹੈ। ਤੇ ਵੱਡੀ ਗੱਲ ਇਹ ਹੈ ਕਿ ਇਹਦਾ ਫਰੰਟ ਹੈ ਜਿਹੜਾ, ਇਹ ਸਵਾ ਕਿੱਲੇ ਦਾ ਫਰੰਟ ਹੈ। ਅਸਲ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਜਿਹੜਾ ਹੈ 50 ਤੋਂ 60 ਲੱਖ ਰੁਪਏ ਦਾ ਵਾਹੀਯੋਗ ਜ਼ਮੀਨ ਹੈ ਤੇ ਇਹ ਜਿਹੜਾ ਇਹ ਕਮਰਸ਼ੀਅਲ ਟੱਕ ਹੋਣ ਕਰਕੇ ਥੋੜਾ ਮਹਿੰਗਾ ਹੈ। ਇੱਥੇ 98 ਲੱਖ ਦਾ ਪਰ ਕਿੱਲੇ ਦੀ ਡਿਮਾਂਡ ਹੈ ਤੇ ਸਵਾ 3 ਕਿੱਲਿਆਂ ਦਾ ਇਹ ਟੱਕ ਹੈ। ਤੇ ਬਾਕੀ ਜਿਹੜਾ ਅਸੀਂ ਪਹਿਲਾਂ ਕਈ ਵੀਡੀਓ ਦੇ ਵਿੱਚ ਸਾਨੂੰ ਕਮੈਂਟ ਵੀ ਆਏ ਕਿ ਤੁਸੀਂ ਰੇਟ ਵਧਾ ਚੜਾ ਕੇ ਦੱਸਦੇ ਹੋ, ਪਰ ਉਹਦੇ ਵਿੱਚ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਜਿਹੜੀ ਰੇਟ ਆ ਜਾਂ ਡਿਮਾਂਡ ਹੈ, ਡਿਮਾਂਡ ਮਾਲਕ ਵੱਲੋਂ ਕੀਤੀ ਜਾਂਦੀ ਹੈ। ਜਦੋਂ ਬੰਦਾ ਵਿਜ਼ਿਟ ਕਰਦਾ ਹੈ, ਇਹਨੂੰ ਵੇਖਣ ਆਉਂਦਾ, ਉਦੋਂ ਮਾਲਕ ਦੇ ਨਾਲ ਬੈਠ ਕੇ ਇਹਦਾ ਸੌਦਾ ਬਣ ਜਾਂਦਾ, ਇਦਾਂ ਦੀ ਕੋਈ ਗੱਲ ਨਹੀਂ। ਦੂਜੀ ਗੱਲ ਇਹ ਹੈ ਕਿ ਅੱਜ ਜਿਵੇਂ 17 ਫਰਵਰੀ 2025 ਨੂੰ ਇਹ ਵੀਡੀਓ ਪਾ ਰਹੇ ਆ, ਅੱਜ ਤੋਂ 1 ਮਹੀਨੇ ਬਾਅਦ ਤੱਕ 17 ਮਾਰਚ 2025 ਤੱਕ ਦਾ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਇਹੀ ਰੇਟ ਰਹੂਗਾ। ਉਸ ਤੋਂ ਬਾਅਦ ਜਿਹੜਾ ਜ਼ਮੀਨ ਦਾ ਜਾਂ ਪ੍ਰਾਪਰਟੀ ਦਾ ਕਹਿ ਸਕਦੇ ਹਾਂ ਉਤਰਾਅ ਚੜ੍ਹਾਅ ਆਉਂਦਾ ਜਾਂਦਾ ਰਹਿੰਦਾ ਹੈ, ਕੋਈ ਪ੍ਰਾਪਰਟੀ ਦਾ ਰੇਟ ਵੱਧ ਘੱਟ ਹੋ ਸਕਦਾ ਹੈ। ਅੱਜ ਦਾ ਜਿਹੜਾ ਰੇਟ ਹੈ ਉਹ 98 ਲੱਖ ਪਰ ਕਿੱਲਾ, ਸਰਦੂਲਗੜ੍ਹ-ਰਤੀਆ ਸਟੇਟ ਹਾਈਵੇ ਦੇ ਉੱਤੇ ਆ, ਬਿਲਕੁਲ ਫਰੰਟ ਤੇ ਆ। ਫਰੰਟ ਜਿਹੜਾ ਹੈ ਸਵਾ ਕਿੱਲਾ ਹੈ, ਤਾਂ ਇਹਦਾ ਰੇਟ ਇੰਨਾ ਹੈ। ਤੇ ਇਦਾਂ ਹੀ ਸਾਡੇ ਚੈਨਲ ਨੂੰ ਕਰ ਲਓ ਫੋਲੋ, ਸਬਸਕ੍ਰਾਈਬ ਕਰ ਲਓ। ਤੁਸੀਂ ਵੀ ਜੇ ਕੋਈ ਪ੍ਰਾਪਰਟੀ ਸੇਲ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਨੀਚੇ ਜਿਹੜੇ ਨੰਬਰ ਲਿਖੇ ਹੋਏ ਆ, ਉਹਨਾਂ ਤੇ ਕਾਲ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।